ਦੇਖੋ ਜੀ, ਬੜੀ ਮਾੜਾ ਸਮਾਂ ਹੈ ਇਸ ਪਰਿਵਾਰ ਦੇ ਉੱਤੇ ਅੱਜ। ਮੀਂਹਾਂ ਕਾਰਨ ਤੇ ਹੜ੍ਹਾਂ ਕਾਰਨ ਇਹਨਾਂ ਦਾ ਘਰ ਆ ਜਿਹੜਾ ਸਾਰਾ ਤਹਿਸ ਨਹਿਸ ਹੋ ਗਿਆ। ਇੱਕ ਛੋਟੀ ਜਿਹੀ ਇਹਨਾਂ ਦੀ ਬੱਚੀ ਸੀਗੀ, ਉਹ ਵੀ ਬੜੀ ਮੁਸ਼ਕਲ ਨਾਲ ਬਚੀ ਹੈ, ਜਿਵੇਂ ਇਹਨਾਂ ਨੇ ਮੈਨੂੰ ਹੁਣ ਦੱਸਿਆ। ਮੈਂ ਆਇਆ, ਮੈਂ ਰਿਕੁਐਸਟ ਕਰਦਾ ਸੈਂਟਰ ਗਵਰਨਮੈਂਟ ਨੂੰ, ਕੋਈ ਨਾ ਕੋਈ ਜਿਹੜਾ ਫੰਡ ਹੈ ਇਹ ਆਪਾਂ ਨੂੰ ਦੇਣਾ ਚਾਹੀਦਾ ਹੈ।
ਹਾਂਜੀ, ਸਾਡੇ ਭਾਈ ਕੱਚੇ ਹੈਗੇ ਜੋ ਘਰ, ਛੱਤਾਂ ਦੋਨੇ ਡਿੱਗ ਗਈਆਂ ਨੇ।
ਜਿਹੜੇ ਜ਼ਿਮੀਂਦਾਰ ਨੂੰ ਲੋੜ ਆ ਨਾ, ਉਹਦੇ ਤੱਕ ਚੀਜ਼ ਪੁੱਜਦੀ ਨਹੀਂ ਹੈ।
ਹੂੰ
ਉਦਾਂ ਜ਼ਿਮੀਂਦਾਰਾਂ ਨੇ ਕਈਆਂ ਨੇ ਘਰ ਭਰ ਲਏ ਆ।
ਦਾ ਪਾਣੀ ਆ ਕੇ ਨਿਕਲ ਗਿਆ, ਲੇਕਿਨ ਆਪਣੇ ਪਿੱਛੇ ਜੋ ਛੱਡ ਕੇ ਗਿਆ ਹੈ ਉਸ ਦੀ ਇੱਕ ਤਸਵੀਰ ਅੱਜ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਪਿੰਡ ਸ਼ਾਮਪੁਰਾ ਡੇਰਾ ਬਾਬਾ ਨਾਨਕ ਵਿਖੇ ਮੌਜੂਦ ਹਾਂ। ਤਾਂ ਇਹ ਇਸ ਘਰ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਇੱਕ ਹੱਸਦਾ ਖੇਡਦਾ ਪਰਿਵਾਰ ਸੀ, ਲੇਕਿਨ ਉਸ ਪਰਿਵਾਰ ਦੇ ਸਿਰ ਤੇ ਅੱਜ ਛੱਤ ਨਹੀਂ ਹੈ। ਤਾਂ ਤੁਸੀਂ ਵੇਖੋ ਕਿ ਇਸ ਵੇਲੇ ਮਦਦ ਕਰਨ ਦੇ ਹੱਥ ਜਿਹੜੇ ਨੇ ਇਸ ਵੇਲੇ ਇੱਥੇ ਉੱਭਰ ਕੇ ਸਾਹਮਣੇ ਆ ਰਹੇ ਨੇ। ਤਾਂ ਇਸ ਘਰ ਦੀ ਤਸਵੀਰ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਫਿਲਹਾਲ ਚਾਹੇ ਸਰਕਾਰ ਨਹੀਂ ਪਹੁੰਚੀ, ਸਰਕਾਰ ਭਾਵੇਂ ਨਹੀਂ ਪਹੁੰਚੀ, ਪਰ ਸਮਾਜ ਸੇਵੀ ਜਥੇਬੰਦੀਆਂ ਇੱਥੇ ਪਹੁੰਚ ਕੇ ਜਿਹੜਾ ਹੈ ਆਪਣਾ ਰੋਲ ਅਦਾ ਕਰ ਰਹੀਆਂ, ਕਿਉਂਕਿ ਪੰਜਾਬ ਨਾਲ ਪੰਜਾਬ ਖੜਦਾ ਹੈ। ਇਸ ਤਰ੍ਹਾਂ ਦੀ ਗੱਲਾਂ ਵੇਖੀਆਂ ਸੀ ਔਰ ਪੰਜਾਬੀਅਤ ਨਾਲ ਖੜਦੇ ਹੋਏ ਨਜ਼ਰ ਆ ਰਹੇ ਨੇ। ਪਹਿਲੇ ਭੈਣ ਨਾਲ ਗੱਲਬਾਤ ਕਰਾਂਗੇ। ਭੈਣ ਜੀ, ਕੀ ਨਾਮ ਤੁਹਾਡਾ ਤੇ ਕੀ ਹੋਇਆ ਘਰ ਨੂੰ?
ਮੇਰਾ ਨਾਮ ਕੁਲਦੀਪ ਕੌਰ ਜੀ।
ਜੀ।
ਹਾਂਜੀ, ਸਾਡੇ ਭਾਈ ਕੱਚੇ ਹੈਗੇ ਜੋ ਘਰ, ਛੱਤਾਂ ਦੋਨੇ ਡਿੱਗ ਗਈਆਂ ਨੇ।
ਹੂੰ
ਹਾਂਜੀ, ਬਸ ਸਾਡੀ ਉਹ ਰਿਕੁਐਸਟ ਹੈ ਕਿ ਸਾਡੀ ਮਦਦ ਕੀਤੀ ਜਾਵੇ।
ਤੇ ਕੋਈ ਸਾਰ ਲੈਣਾ ਹੈ ਪਹਿਲੇ ਪ੍ਰਸ਼ਾਸਨ ਦਾ ਅਧਿਕਾਰੀ ਕੁਝ?
ਨਹੀਂ ਸਰ, ਕੋਈ ਨਹੀਂ ਆਇਆ ਹੈਗਾ ਉੱਥੇ।
ਤੇ ਕੀ ਘਰ ਦੀ ਛੱਤਾਂ ਬਿਲਕੁਲ ਥੱਲੇ ਆ ਗਈਆਂ ਜੀ?
ਹਾਂਜੀ।
ਦੇਖਣ ਵਾਲਾ ਜੀ, ਇੱਧਰ ਇੱਧਰ ਵੀ ਟੁੱਟੀ ਹੈ, ਉੱਧਰ ਅੱਗੇ ਵੀ।
ਸਰ, ਹਾਂ, ਦੇਖ ਸਕਦੇ ਹੋ ਤੁਸੀਂ ਸਾਹਮਣੇ।
ਦਿਖਾਓਗੇ ਘਰ ਦੀ ਛੱਤ? ਤੇ ਫਿਰ ਬਾਈ ਜੀ ਨਾਲ ਵੀ ਗੱਲਬਾਤ ਕਰਾਂਗੇ।
ਆਹ ਦੇਖੋ,
ਤਾਂ ਤੁਸੀਂ ਵੇਖੋ ਕਿ ਇਸ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ। ਇਸ ਘਰ ਦੇ ਅੰਦਰ ਇਸ ਵੇਲੇ ਗਾਰੇ ਦੀ ਤਸਵੀਰ ਹੈ। ਤਾਂ ਇਹ ਛੱਤ, ਇਹ
ਆਹ ਦੇਖੋ ਨਾ, ਆਹ ਦੇਖੋ, ਆਹ ਛੱਤ ਟੁੱਟੀ, ਉਧਰ ਵੀ ਡਿੱਗੀ ਵੀ ਹੈ।
ਇਹ ਛੱਤ ਟੁੱਟ ਚੁੱਕੀ ਜੀ ਬਿਲਕੁਲ।
ਹਾਂਜੀ ਬ ਹਾਂਜੀ।
ਤਾਂ ਇਹ ਤੁਸੀਂ ਵੇਖੋ ਤਸਵੀਰਾਂ ਇਸ ਘਰ ਦੀਆਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਨਾਲ। ਇਹ ਕੀ ਸੀ ਘਰ ਦੇ ਵਿੱਚ ਜੀ?
ਇਹ ਰਸੋਈ ਸੀ ਸਾਡੀ।
ਰਸੋਈ ਟੁੱਟ ਗਈ ਹੈ।
ਹਾਂਜੀ, ਤੇ ਸਾਹਮਣੇ ਕਮਰਾ ਹੈਗਾ।
ਤੇ ਇਹ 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 ਘਰ ਦਾ ਜਿਹੜਾ ਜਿਹਨੂੰ ਅਸੀਂ ਬੈੱਡਰੂਮ ਕਹਿੰਦੇ ਆ, ਇਹ ਤੁਸੀਂ ਵੇਖੋ ਇੱਕ ਘਰ ਦਾ ਬੈੱਡਰੂਮ ਸੀ ਤੇ ਉਸ ਦੀ ਛੱਤ ਦੇ ਹਾਲਾਤ ਕੀ ਨੇ ਉਹ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ। ਕਿ ਭੈਣ ਜੀ ਫਿਰ ਕੀ ਹੋਇਆ, ਕੀ ਅਚਾਨਕ ਪਾਣੀ ਆ ਗਿਆ, ਕੀ ਹੋਇਆ?
ਹਾਂਜੀ, ਇੱਦਾਂ ਨਾ ਚੋਂਦੇ ਪਏ ਸੀ ਤੇ ਮੈਂ ਬੇਟੀ ਨੂੰ ਕਿਹਾ ਕਿ ਤੁਸੀਂ ਜਾ ਕੇ ਉੱਪਰ ਤਰਪਾਲ ਪਾਓ, ਨਾਲ ਹੀ ਬੇਟੀ ਡਿੱਗ ਗਈ, ਨਾਲ ਹੀ ਛੱਤ।
ਅੱਛਾ, ਬੇਟੀ ਵੀ ਡਿੱਗ ਪਈ, ਉਹਨੂੰ ਵੀ ਸੱਟਾਂ ਲੱਗੀਆਂ?
ਹਾਂਜੀ। ਨਹੀਂ, ਬੇਟੀ ਨੂੰ ਬਚਾਅ ਹੋ ਗਿਆ ਜੋ ਸੱਟ ਤੋਂ।
ਹੂੰ ਤੇ ਤੁਹਾਡੇ ਘਰ ਕਮਾਉਣ ਵਾਲਾ ਕੌਣ ਹੈ ਜੀ?
ਹਾਂਜੀ। ਕਮਾਉਣ ਵਾਲੇ ਮੇਰੇ ਨਾ ਸਰ ਹਸਬੈਂਡ ਹੀ ਆ, ਹੋਰ ਤਾਂ ਕੋਈ ਨਹੀਂ ਆ।
ਹੂੰ ਇੱਕ ਮਿੰਟ।
ਪਹਿਲਾਂ ਤਾਂ ਇੱਥੇ ਦਿਹਾੜੀ ਦਿਹੂੜੀ ਕਰਦੇ ਸੀ ਅਤੇ ਹੁਣ ਹੀ ਬਾਹਰ ਹੋ ਗਏ ਆ, ਸਾਲ ਕੁ ਹੋ ਗਿਆ ਬਾਹਰ ਗਿਆ ਨੂੰ, ਅਤੇ ਬਾਹਰ ਵੀ ਦੁਬਈ ਗਏ ਹੈਗੇ ਆ, ਜਿਨ੍ਹਾਂ ਦਾ ਕੰਮ ਉੱਥੇ ਵੀ ਨਹੀਂ ਚੱਲ ਰਿਹਾ ਬਾਹਰ ਵੀ।
ਹੂੰ ਅੱਛਾ, ਤੇ ਬਾਹਰ ਵੀ ਤੇ ਇੱਥੇ ਇਕੱਲੇ ਰਹਿੰਦੇ ਤੁਸੀਂ?
ਹਾਂਜੀ, ਬੇਟੀਆਂ ਦੋ, ਇੱਕ ਬੇਟਾ ਮੇਰਾ ਨਾਲ, ਤੇ ਅਸੀਂ ਚਾਰੇ ਜੀ ਇੱਥੇ ਰਹਿ ਰਹੇ ਹਾਂ।
ਤਾਂ ਬਿਲਕੁਲ ਘਰ ਦੇ ਵਿੱਚ ਇਕੱਲੀ ਇਸ ਔਰਤ ਦਾ ਹੈ ਔਰ ਤੁਸੀਂ ਵੇਖੋ ਕਿ ਇਸ ਦੀ ਸਾਰ ਲੈਣ ਵਾਲਾ ਕੋਈ ਨਹੀਂ, ਲੇਕਿਨ ਫਿਲਹਾਲ ਮਦਦ ਦੇ ਹੱਥ ਜ਼ਰੂਰ ਅੱਗੇ ਆ ਰਹੇ ਨੇ। ਤਾਂ ਅਜੇ ਜੀ ਦੋ ਮਿੰਟ, ਇੱਕ ਮਿੰਟ।
ਹਾਂਜੀ ਹਾਂਜੀ।
ਇਕੱਲੀ ਔਰਤ ਹੈ ਘਰ ਦੇ ਵਿੱਚ ਕੋਈ, ਉਸਨੇ ਕਿਹਾ ਕਿ ਹਸਬੈਂਡ ਬਾਹਰ ਨੇ, ਪਰ ਉਹਨਾਂ ਦਾ ਵੀ ਇਸ ਵੇਲੇ ਖਰਚਾ ਇੰਨਾ ਨਹੀਂ ਹੈ ਕਿ ਉਹ ਘਰ ਦੇ ਵਿੱਚ ਕੁਝ ਭੇਜ ਦੇਣ। ਤਾਂ ਹੁਣ ਇੱਕ ਚੰਗੇ ਘਰ ਦੇ ਹਾਲਾਤ ਇਸ ਤਰ੍ਹਾਂ ਦੇ ਨੇ, ਕਿਵੇਂ ਵੇਖਦੇ ਹੋ?
ਦੇਖੋ ਜੀ, ਬੜੀ ਮਾੜਾ ਸਮਾਂ ਹੈ ਇਸ ਪਰਿਵਾਰ ਦੇ ਉੱਤੇ ਅੱਜ। ਮੀਂਹਾਂ ਕਾਰਨ ਤੇ ਹੜ੍ਹਾਂ ਕਾਰਨ ਇਹਨਾਂ ਦਾ ਘਰ ਆ ਜਿਹੜਾ ਸਾਰਾ ਤਹਿਸ ਨਹਿਸ ਹੋ ਗਿਆ। ਤੁਸੀਂ ਦੇਖਿਆ ਹੀ ਅੰਦਰ ਇਹਨਾਂ ਦੀਆਂ ਜਿਹੜੀਆਂ ਛੱਤਾਂ ਡਿੱਗ ਪਈਆਂ। ਇੱਕ ਛੋਟੀ ਜਿਹੀ ਇਹਨਾਂ ਦੀ ਬੱਚੀ ਸੀਗੀ, ਉਹ ਵੀ ਬੜੀ ਮੁਸ਼ਕਲ ਨਾਲ ਬਚੀ ਹੈ। ਜਿਵੇਂ ਇਹਨਾਂ ਨੇ ਮੈਨੂੰ ਹੁਣ ਦੱਸਿਆ, ਮੈਂ ਆਇਆ, ਇਹਨਾਂ ਨੇ ਦੱਸਿਆ ਵੀ ਬੱਚੀ ਨੂੰ ਬੜੀ ਮੁਸ਼ਕਲ ਨਾਲ ਬਚਾਇਆ ਗਿਆ ਜਦੋਂ ਛੱਤ ਡਿੱਗੀ। ਸੋ ਇਸ ਕਰਕੇ ਇਹ ਹੈ ਵੀ ਅਸੀਂ ਜੋ Vicky MidduKhera ਫਾਊਂਡੇਸ਼ਨ ਬਣੀ ਹੈ, ਜੋ ਵੱਧ ਤੋਂ ਵੱਧ ਹੋ ਸਕਦਾ ਅਸੀਂ ਇਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਇਹਨਾਂ ਨੂੰ ਆਪਦਾ ਨੰਬਰ ਵੀ ਦੇਤਾ, ਅਸੀਂ ਇਹਨਾਂ ਦਾ ਵੀ ਲੈ ਲਿਆ। ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਰਿਪੇਅਰ ਦਾ ਜਿਹੜਾ ਕੰਮ ਹੋਣ ਵਾਲਾ ਹੈ ਘਰਾਂ ਦਾ, ਉਹ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਜੋ ਵੀ ਇਹਨਾਂ ਨੂੰ ਫਾਈਨੈਂਸ਼ੀਅਲ ਏਡ ਹੋ ਸਕੀ ਜਾਂ ਅਸੀਂ ਕੋਈ ਇਹਨਾਂ ਨੂੰ ਮਟੀਰੀਅਲ ਦੀ ਏਡ ਹੋ ਸਕੀ, ਉਹ ਅਸੀਂ ਕਰਾਂਗੇ।
ਕਿਉਂਕਿ ਇਸ ਵੇਲੇ ਤਾਂ ਸਭ ਤੋਂ ਜ਼ਰੂਰੀ ਇਹਨਾਂ ਦੇ ਸਿਰ ਦੇ ਉੱਤੇ ਜਿਹੜੀ ਘਰ ਦੀ ਛੱਤ ਹੈ ਉਹ ਹੋਣੀ ਬਹੁਤ ਜ਼ਰੂਰੀ ਹੈ।
ਬਿਲਕੁਲ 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 ਸਹੀ ਗੱਲ ਹੈ ਜੀ। ਇਹ ਜਿਹੜਾ ਅੱਜ ਦੀ ਡੇਟ 'ਚ ਜਿਹੜਾ ਘਰ ਦੀ ਛੱਤ ਹੁੰਦੀ ਹੈ, ਸਭ ਤੋਂ ਜ਼ਰੂਰੀ ਹੁੰਦੀ ਹੈ। ਕੋਈ ਵੀ ਬੰਦਾ ਆਪਦਾ ਘਰ ਹੋਣਾ ਸਭ ਤੋਂ ਜ਼ਰੂਰੀ ਹੈ ਜੀ। ਸੋ ਇਸ ਕਰਕੇ ਦੂਜੀ ਗੱਲ ਇਹ ਵੀ ਅੱਜ ਵੀ ਇਹ ਵਿਚਾਰੇ ਜਿਹੜੇ ਪਰਿਵਾਰ ਵਾਲੇ ਹੈਗੇ ਆ, ਇਹ ਕਿਸੇ ਦੇ ਹੋਰ ਗਵਾਂਢੀਆਂ ਦੇ ਘਰੇ ਜਾ ਕੇ ਸੌਂ ਰਹੇ ਆ। ਸੋ ਇਸ ਕਰਕੇ ਬੜੀ ਮੁਸ਼ਕਲ ਦਾ ਸਮਾਂ ਇਹਨਾਂ ਦੇ ਉੱਤੇ ਜਿਹੜਾ ਨਿਕਲ ਰਿਹਾ ਅੱਜ ਦੀ ਡੇਟ 'ਚ। ਬਟ ਹਾਂ, ਗੁਰੂ ਮਹਾਰਾਜ ਕਿਰਪਾ ਕਰਨਗੇ, ਆਉਣ ਵਾਲੇ ਸਮੇਂ ਦੇ ਵਿੱਚ ਇਹ ਠੀਕ ਹੋ ਜਾਣਾ ਅਤੇ ਸਾਰੇ ਰਲ ਮਿਲ ਕੇ ਅਤੇ ਇਹ ਇਹਨਾਂ ਦੀ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ। ਅਤੇ ਮੈਂ ਦੂਜੇ ਵੀ ਜਿਹੜੀਆਂ ਸੰਸਥਾ ਹੈਗੀਆਂ ਅਤੇ ਆਮ ਲੋਕਾਂ ਨੂੰ ਵੀ ਇਹ ਰਿਕੁਐਸਟ ਕਰਦਾ ਵੀ ਇਹ ਸਮਾਂ ਦੇਖਿਆ ਜਾਵੇ, ਵਾਚ ਕੀਤਾ ਜਾਵੇ, ਉੱਥੋਂ ਕੋਈ ਇੱਕ ਇੱਕ ਘਰ ਬੇਸ਼ੱਕ ਦੀ ਅਡੋਪਟ ਕੀਤਾ ਜਾਵੇ, ਕਰਕੇ ਅਡੋਪਟ ਅਤੇ ਉਹਨਾਂ ਨੂੰ ਦੇ ਉੱਤੇ ਜਿਹੜੇ ਇਹ ਜਿਹੇ ਲੋੜਵੰਦ ਬੰਦੇ ਆ ਉਹਨਾਂ ਨੂੰ ਕਮਰੇ ਪਾਏ ਜਾਣ, ਉਹਨਾਂ ਦੇ ਘਰ ਸਵਾਰੇ ਜਾਣ। ਬਸ।
ਭੈਣ ਜੀ, ਲੋੜ ਕੋਈ ਹੋਰ ਚੀਜ਼ ਦੀ ਲੋੜ ਆ ਤੇ ਦੱਸੋ।
ਨਹੀਂ, ਹੋਰ ਸਾਨੂੰ ਕੋਈ ਲੋੜ ਨਹੀਂ, ਨਹੀਂ, ਕੁਛ ਨਹੀਂ ਚਾਹੀਦਾ।
ਲੰਗਰ ਚਾਹੀਦਾ ਜੀ? ਕੀ ਚਾਹੀਦਾ ਸਰ? ਘਰ ਦੀ ਛੱਤ।
ਹਾਂਜੀ, ਘਰ ਦੀ ਛੱਤ।
ਘਰ ਦੀ ਛੱਤ ਹੀ ਮੇਨ ਆ ਜੀ, ਘਰ ਮੇਨ ਹੁੰਦਾ, ਘਰ ਹੀ ਨਾ ਰਿਹਾ ਤੇ ਫਿਰ
ਤੇ ਹੌਸਲਾ ਅੱਜ ਅੱਜ ਲੱਗਾ ਕੁਛ ਉਮੀਦ ਜਾਗੀ ਹੈ ਜੀ ਕਿ ਸਿਰ ਤੇ ਛੱਤ ਦੁਬਾਰਾ ਹੋਊਗੀ?
ਚਲੋ ਤੁਹਾਡੇ ਸਿਰ ਤੇ ਜੇ ਹੁਣ।
ਨਹੀਂ, ਇਹਨਾਂ ਦੇ ਸਿਰ ਤੇ ਜੀ।
ਗੁਰੂ ਮਹਾਰਾਜ ਦੀ ਗੁਰੂ ਮਹਾਰਾਜ ਦੇ ਹੱਥ ਹੈ ਜੀ।
ਦੇ ਹੂੰ
ਜੇ ਤਾਂ ਪਰਮਾਤਮਾ ਨੇ ਚਾਹਿਆ ਤਾਂ ਅਸੀਂ ਸਾਡੇ ਵਰਗਾ ਫੇਰ ਆ ਜਾਊਗਾ ਜੀ, ਠੀਕ ਹੈ।
ਹੂੰ ਹੂੰ
ਜੇ ਗੁਰੂ ਮਹਾਰਾਜ ਨੇ ਨਾ ਚਾਹਿਆ, ਉਹਦੇ ਤੋਂ ਬਿਨਾਂ ਕੁਝ ਨਹੀਂ, ਉਹਦੀ ਰਜ਼ਾ ਤੋਂ ਬਾਹਰ ਕੁਝ ਨਹੀਂ ਗਾ ਜੀ। ਆਹ ਕਰਨ ਵਾਲਾ ਵੀ ਉਹੀ ਹੈ ਅਤੇ ਉਹ ਸਵਾਰਨ ਵਾਲਾ ਵੀ ਉਹੀ ਹੈ ਜੀ।
ਇੰਨੀ ਦੂਰ। ਹੂੰ ਹੂੰ ਹੂੰ
ਬਸ ਆਪਣੇ ਕੋਲ ਤਾਂ ਇੱਕੋ ਹੀ ਥਿਊਰੀ ਹੈ।
ਪਰ ਸਵਾਲ ਹੈ ਕਿ ਤੁਸੀਂ ਲੋਕ ਜਿਸ ਤਰੀਕੇ ਨਾਲ ਅੱਗੇ ਆ ਰਹੇ ਹੋ, ਜਿਸ ਤਰ੍ਹਾਂ ਕੋਈ ਮਤਲਬ ਸਮਾਜ ਸੇਵੀ ਜਥੇਬੰਦੀਆਂ, ਹਰ ਕਿਸੇ ਦਾ ਆਪਣਾ ਰੋਲ ਹੁੰਦਾ, ਕੋਈ ਲੰਗਰ ਵੰਡ ਰਿਹਾ, ਜਿਸ ਤਰੀਕੇ ਨਾਲ ਪੰਜਾਬ ਇੱਕ ਵਾਸਤੇ ਅੱਜ ਇੱਕ ਦੂਜੇ ਵਾਸਤੇ ਖੜਾ ਹੋ ਗਿਆ, ਕੀ ਸਮਝਦੇ ਹੋ ਸਰਕਾਰਾਂ ਕਿਤੇ ਨਾ ਕਿਤੇ ਪਿੱਛੇ ਰਹਿ ਗਈਆਂ ਇਹਨਾਂ ਦੀ?
ਦੇਖੋ ਜੀ, ਮੈਂ ਇਹ ਗੱਲ ਕਰਨਾ ਚਾਹੂੰਗਾ ਵੀ ਚਲੋ ਇਹ ਟਾਈਮ ਕ੍ਰਿਟਿਸਿਜ਼ਮ ਦਾ ਹੈ ਨਹੀਂਗਾ।
ਨਹੀਂ, ਮੈਂ ਆਮ ਜਸਟ ਸਿੰਪਲ ਕੁਐਸਚਨ ਹੈ, ਕਿਉਂਕਿ ਤੁਸੀਂ ਵੀ ਸਾਰ ਲੈਣ ਵਾਸਤੇ ਪਹੁੰਚੇ ਹੋ ਤਾਂ।
ਬਟ ਹਾਂ, ਆਈ ਬਿਲਕੁਲ, I'll tell you the fact ਸੀ ਕੀ ਅੱਗੇ ਵੀ ਇਹ ਸਮਾਂ ਕ੍ਰਿਟਿਸਿਜ਼ਮ ਦਾ ਨਹੀਂਗਾ, ਬਟ ਹਾਂ ਕਿਤੇ ਨਾ ਕਿਤੇ ਕੀ ਹੈ ਕਿ ਸਰਕਾਰਾਂ ਨੂੰ ਇਹਨਾਂ ਚੀਜ਼ਾਂ ਲਈ ਪਹਿਲਾਂ ਪ੍ਰੀ ਪਲੈਨਿੰਗ ਹੋਣੀ ਚਾਹੀਦੀ ਹੈ ਹੜ੍ਹਾਂ ਲਈ। ਸੈਕਿੰਡ ਕੀ ਹੈ ਕਿ ਆਉਣ ਵਾਲੇ ਸਮੇਂ 'ਚ ਮੈਂ ਇੱਕ ਹੋਰ ਰਿਕੁਐਸਟ ਕੀਤੀ ਸੀਗੀ ਵੀ ਜਿਹੜੀਆਂ ਸੈਂਟਰ ਗਵਰਨਮੈਂਟਸ ਹੈ, ਸੈਂਟਰ ਤੇ ਸਟੇਟ ਗਵਰਨਮੈਂਟ ਨੂੰ ਰਲ ਕੇ ਕੋਈ ਨਾ ਕੋਈ ਇਹਦੇ 'ਚ ਜਿਹੜੇ ਜਿਹੜੇ ਫੰਡਸ ਹੈ ਉਹ ਰਿਲੀਜ਼ ਕਰਨੇ ਚਾਹੀਦੇ ਹੈ ਇਸ ਟਾਈਮ, ਕਿਉਂਕਿ ਹਜੇ ਤੱਕ ਸੈਂਟਰ ਦਾ ਕੋਈ ਇਹਦੇ ਉੱਤੇ ਬਿਆਨ ਨਹੀਂ ਆਇਆ ਵੀ ਅਸੀਂ ਕੀ ਦੇ ਰਹੇ ਹਾਂ ਗਰੀਬ ਲੋਕਾਂ ਦੇ ਜਿਨ੍ਹਾਂ ਦੇ ਘਰ ਟੁੱਟੇ ਹੈ, ਜਾਂ ਜ਼ਿਮੀਂਦਾਰ ਜਿਹੜੇ ਛੋਟੇ ਜ਼ਿਮੀਂਦਾਰ ਹੈ ਉਹਨਾਂ ਨੂੰ ਅਸੀਂ ਕੀ ਹੈਲਪ ਕਰ ਰਹੇ ਹਾਂ।
ਹੂੰ
ਸੋ ਇਸ ਕਰਕੇ ਮੈਂ ਕਹਿੰਦਾ ਕੱਲ੍ਹ ਜਿਵੇਂ ਸ਼ਿਵਰਾਜ ਚੌਹਾਨ ਜੀ ਆਏ ਸੀਗੇ ਇੱਥੇ ਆਪਣੇ
ਬਿਲਕੁਲ, ਅੰਮ੍ਰਿਤਸਰ
ਇੱਥੇ ਡੇਰਾ ਬਾਬਾ ਨਾਨਕ ਆਏ ਆ ਕੱਲ੍ਹ, ਅਤੇ ਉਹਨਾਂ ਤੋਂ ਵੀ ਕੋਈ ਇਹੋ ਜਿਹਾ ਕੋਈ ਮੈਨੂੰ ਸੁਣੀ ਨਹੀਂ ਕੋਈ ਸਟੇਟਮੈਂਟ, ਰੈਲੇਵੈਂਟ ਆਨਸਰ ਨਹੀਂ ਸੀਗਾ।
ਜੀ ਜੀ ਰੈਲੇਵੈਂਟ ਆਨਸਰ ਨਹੀਂ ਸੀਗਾ ਯਾ।
ਸੋ ਮੈਂ ਰਿਕੁਐਸਟ ਕਰਦਾ ਸੈਂਟਰ ਗਵਰਨਮੈਂਟ ਨੂੰ ਕੋਈ ਨਾ ਕੋਈ ਜਿਹੜਾ ਫੰਡ ਹੈ ਇਹ ਆਪਾਂ ਨੂੰ ਦੇਣਾ ਚਾਹੀਦਾ ਹੈ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਮਦਦ ਦੇ ਤੌਰ ਤੇ ਫਿਲਹਾਲ ਰਾਸ਼ਨ ਜਿਹੜਾ ਹੈ ਉਹਨਾਂ ਨੂੰ ਭੇਂਟ ਕੀਤਾ ਜਾ ਰਿਹਾ ਹੈ, ਹੋਰ ਵੀ ਜਿਹੜੀ ਜ਼ਰੂਰੀ ਚੀਜ਼ਾਂ ਨੇ ਉਹ ਦਿੱਤੀਆਂ ਜਾ ਰਹੀਆਂ ਨੇ। ਤਾਂ Vicky MidduKhera ਫਾਊਂਡੇਸ਼ਨ ਦੀ ਸ਼ੁਰੂਆਤ ਹੈ, ਤਾਂ ਲਗਾਤਾਰ ਅਸੀਂ ਇਹਨਾਂ ਨਾਲ ਚੱਲ ਰਹੇ ਹਾਂ ਔਰ ਤੁਸੀਂ ਵੇਖੋ ਕਿ ਮਿਲ ਰਹੇ ਨੇ ਔਰ ਫਿਲਹਾਲ ਡਾਟਾ ਉਹਨਾਂ ਦਾ ਇੱਕ ਪ੍ਰੋਪਰ ਨੋਟ ਕੀਤਾ ਜਾ ਰਿਹਾ ਹੈ ਕਿ
ਸਰਕਾਰਾਂ ਨੇ ਤੇ ਜ਼ਿਮੀਂਦਾਰਾਂ ਨੂੰ ਮੰਗਤੇ ਬਣਾਤਾ, ਟਰਾਲੀਆਂ ਦੇ ਮਗਰ ਟਰਾਲੀਆਂ ਦੇ ਮਗਰ ਮੰਗਤਿਆਂ ਵਾਂਗ ਲਾਤਾ, ਮੰਗਤੇ ਬਣਾਤਾ ਜ਼ਿਮੀਂਦਾਰਾਂ ਨੂੰ। ਜ਼ਿਮੀਂਦਾਰ ਜੇ ਅੱਸੀ ਪਰਸੈਂਟ ਮਰ ਗਿਆ ਤੇ ਅੱਸੀ ਪਰਸੈਂਟ ਪੰਜਾਬ 'ਚ ਘਾਟਾ ਵਾ।
ਘੱਟ ਸਹੀ ਹੈ।
ਪਰ ਤੇਰੇ ਇੱਕ ਗੱਲ ਹੋਰ ਹੈ, ਜ਼ਿਮੀਂਦਾਰ ਟਰਾਲੀ ਦੇ ਕੋਲੇ ਮੰਗਣ ਨਹੀਂ ਜਾਂਦਾ,
ਹਾਂਜੀ ਹਾਂਜੀ
ਹੂੰ
ਇਹ ਵੀ ਗੱਲ ਆ।
ਜ਼ਿਮੀਂਦਾਰ ਜਾਂਦਾ ਨਹੀਂ। ਮੇਰੀ
ਸਹੀ ਗੱਲ ਹੈ ਨਾ?
ਜ਼ਿਮੀਂਦਾਰ ਨਹੀਂ
ਮੈਂ ਗੱਲ ਦੱਸਦਾ
ਹਾਂ,
ਜਾ ਰਿਹਾ, ਸਹੀ ਗੱਲ,
ਤੁਹਾਨੂੰ, ਨਹੀਂ
ਨਹੀਂ ਜਾਂਦਾ।
ਨਹੀਂ ਜਾ ਰਿਹਾ।
ਮੰਗਣ ਜਿਹੜੇ ਜ਼ਿਮੀਂਦਾਰ ਨੂੰ ਲੋੜ ਆ ਨਾ, ਉਹਦੇ ਤੱਕ ਚੀਜ਼ ਪੁੱਜਦੀ ਨਹੀਂ ਆ।
ਹਾਂ ਹੂੰ
ਹੂੰ
ਉੱਦਾਂ ਜ਼ਿਮੀਂਦਾਰਾਂ ਨੇ ਕਈਆਂ ਨੇ ਘਰ ਭਰ ਲਏ ਆ,
ਹੂੰ ਹੂੰ
ਹੂੰ
ਇਕੱਠਾ ਵੀ ਬਹੁਤ ਕੁਝ ਕੀਤਾ ਵਾ। ਜਿਹੜੇ ਜ਼ਿਮੀਂਦਾਰ ਹੁਣ ਡੇਰਿਆਂ ਤੇ ਚੱਲ ਜਾਓ, ਡੇਰਿਆਂ ਤੇ ਲੋਕੀ ਤਰਲੇ ਲੈਂਦੇ ਆ।
ਹੂੰ
ਮੈਂ ਚਾਰ ਚਾਰ ਪੰਜ ਦਿਨ ਰਿਹਾ ਪਾਣੀ ਦੇ ਵਿੱਚ, ਕਿਸੇ ਨੂੰ ਤਿੰਨ ਤਿੰਨ ਦਿਨ ਪਾਣੀ ਨਹੀਂ ਮਿਲਿਆ ਤੇ ਸੜਕਾਂ ਦੇ ਉੱਤੇ ਲੋਕਾਂ ਨੇ ਘਰ ਭਰ ਲਏ ਸੀ।
ਹੂੰ ਘਰ ਭਰ ਲਏ ਬਸ।
ਹੂੰ
ਆਹ ਆਹੀ ਦੇਖ, ਇਹ ਸਹੀ ਗੱਲ ਹੈ।
ਇਹ ਸੱਚ ਹੈ ਬਾਈ ਜੀ, ਸੱਚ ਹੈ ਬਿਲਕੁਲ।
ਠੀਕ ਆ ਜੇ ਤੇ ਨਹੀਂ
ਇੱਥੇ
ਇਹ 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 ਸਭ ਤੋਂ ਵੱਡੀ ਦਿੱਕਤ ਹੈ ਜੀ। ਅਸੀਂ ਦੋ ਤਿੰਨ ਦਿਨਾਂ ਦਾ ਇਹੀ ਚੀਜ਼ ਦੇਖੀ ਹੈ
ਹੈਗੀ ਆ ਸਾਡੇ ਮੰਡ ਚ ਨਾ
ਜੀ
ਵੀ ਜਿਹੜੇ ਮੇਨ ਰੋਡ ਦੇ ਉੱਤੇ ਘਰ ਹੈ
ਰਿਸ਼ਤੇਦਾਰ ਡੇਰਿਆਂ ਤੇ ਬੈਠੇ ਮੇਰੇ ਆਪ ਦੇ।
ਡੇਰਿਆਂ ਤੇ ਕੋਈ ਚੀਜ਼ ਨਹੀਂ ਪੁੱਜਦੀ ਪਈ ਜੀ।
ਉਹਨਾਂ ਨੂੰ ਸਪਲਾਈ ਪੂਰੀ ਸੀ, ਜਿਹੜੇ ਇੰਟਰਨਲ ਹੈ, ਜਿਹੜੇ ਡੈਪਥ 'ਚ ਹੈ ਘਰ, ਹਾਂ ਉਹ ਉਹਨਾਂ ਦੀ ਬੜੀ ਪ੍ਰੋਬਲਮ ਆ ਰਹੀ ਹੈ, ਉਹਨਾਂ ਤੇ ਪਹੁੰਚ ਨਹੀਂ,
ਆਊਟਸਕੋਰਟ ਤੇ
ਮੈਂ ਤੇ ਇਹੀ ਟਰਾਲੀ ਜਿਹੜੇ ਵੀ ਚਲੋ ਜੀ ਆਪਣੇ ਆਉਂਦੇ ਆ ਵੀਰ ਭਰਾ ਰਾਸ਼ਨ ਲੈ ਕੇ, ਮੈਂ ਤੇ ਇਹ ਗੱਲ ਹਰੇਕ ਨੂੰ ਆਨਾ ਵੀ ਕੋਈ ਤੁਸੀਂ ਜੱਟ ਜ਼ਿਮੀਂਦਾਰ ਵੇਂਦੇ ਜੇ, ਉਹਨੂੰ ਖਿਲਾਰ ਕੇ ਜਿਹੜੀ ਚੀਜ਼ ਦੀ ਲੋੜ ਉਹਨੂੰ ਖਿਲਾਰ ਕੇ ਦਿਓ।
ਥੋੜ੍ਹੀ ਜਿਹੀ ਮੈਨੇਜਮੈਂਟ ਦੀ ਲੋੜ ਹੈਗੀ ਹੈ।
ਉਹਨੂੰ ਟਰਾਲੀ ਦੇ ਪਿੱਛੇ ਨਾ ਤਿੰਨ ਤਿੰਨ ਚਾਰ ਚਾਰ ਕਿਲੋਮੀਟਰ ਭਜਾਓ ਵੀ ਹਾਂ ਆ ਜਾਓ ਆ ਜਾਓ ਆ ਜਾਓ।
ਹਾਂ ਭਜਾਓ, ਸਹੀ ਗੱਲ ਹੈ, ਸਹੀ ਗੱਲ ਹੈ।
ਹੂੰ ਹੂੰ
ਗਲਤ।
ਠੀਕ ਆਏ ਤੇ ਤੁਸੀਂ ਸੇਵਾ ਕਰਨੇ ਹੋ, ਸਾਰੀ ਸੰਗਤ ਡੇ
ਘਰੇ ਜਾ ਕੇ ਦੇਣ ਵਾਲੀ ਕੌਮ ਹੈ ਆਪਣੀ।
ਸਾਹਿਬ ਜੀ ਗੱਲ ਸੁਣੋ, ਨਾਲੇ ਸਾਡੇ ਵੀ ਉਸ ਤਰ੍ਹਾਂ ਮੈਂ ਘਰ ਢੱਠੇ ਨੇ
ਸੇਵਾ ਕਰਨ।
ਹੂੰ
ਤੇ ਕਈ ਢੱਠਣ ਵਾਲੇ ਨੇ, ਕਿਉਂਕਿ ਆ ਹੁਣ ਗਰਮੀ ਪੈ ਗਈ ਨਾ ਤੇ
ਹਾਂਜੀ ਹਾਂਜੀ
ਇਹਦੇ ਨਾਲ ਪਾਟਣਗੇ।
ਡ- ਉਹ ਕੰਮ ਡਿੱਗ ਪੈਣੇ ਨੇ।
ਇਹਨਾਂ ਦੇ ਘਰ ਇਹਨਾਂ ਦੀਆਂ ਛੱਤਾਂ ਵੀ ਡਿੱਗੀਆਂ।
ਸਾਡੇ ਆਪਣੀਆਂ ਛੱਤਾਂ ਡਿੱਗੀਆਂ ਨੇ ਤੇ ਡਿੱਗੀਆਂ ਤੇ ਸਾਨੂੰ ਉੱਥੇ ਕੋਈ ਕੋਈ ਸਹੂਲਤ ਨਹੀਂ ਆਉਣ ਡਈ।
ਹੂੰ
ਤੇ ਆਹ ਵਿਖਾਲ ਵੀ
ਨਹੀਂ ਨਹੀਂ ਕੋਈ ਗੱਲ ਨਹੀਂ ਜੀ, ਇਹ
ਸਰਕਾਰ
ਸਕਣੇ ਆ, ਤੁਸੀਂ ਚੱਲੋ ਸਾਡੇ ਨਾਲ,
ਬਿਲਕੁਲ
ਸਰਕਾਰ ਤੇ ਕੋਈ ਸਾ ਇੱਥੇ ਆਉਣ ਹੀ ਨਹੀਂ ਡਈ ਨਾ, ਕੋਈ ਸਰਕਾਰ ਇੱਥੇ ਫੇਰਾ ਮਾਰਨ ਤੱਕ ਨਹੀਂ ਆਈ ਪਿੰਡਾਂ ਦੇ ਵਿੱਚ।
ਕਿਉਂਕਿ ਤਿੰਨ ਚਾਰ ਘਰ ਆ ਅਸੀਂ ਸਾਰੇ, ਕੋਈ ਗੱਲਬਾਤ ਹੀ ਨਹੀਂ, ਉੱਥੇ ਕੋਈ ਸੁਣਦਾ ਹੀ ਕੋਈ ਨਹੀਂ।
ਹੂੰ
ਨਾਲ ਲਿਖ ਲਿਆ ਜੀ, ਅਸੀਂ ਕਰਦੇ ਹਾਂ ਕੋਈ ਨਾ ਕੋਈ ਮਸਲਾ ਹੱਲ, ਤੁਹਾਡਾ ਵੀ ਕਰਾਂਗੇ,
ਇਹਨਾਂ ਕੋਈ ਹੈ ਫਾਊਂਡੇਸ਼ਨ ਆਪਣੇ ਕੋਲੇ
ਕਈ
ਸਾਰਿਆਂ ਦਾ
ਲਿਖਿਆ।
ਡਿੱਗਣ ਵਾਲੇ ਵੀ ਆ।
ਜਿੰਨਾ ਸਾਡੇ ਤੋਂ ਹੋ ਗਿਆ ਅਸੀਂ ਕਰਾਂਗੇ ਮਦਦ।
ਹਾਂ, ਮਿਹਰਬਾਨੀ ਤੁਹਾਡੀ,
ਠੀਕ ਹੈ,
ਜੀ।
ਮਾੜਾ ਜਿਹਾ।
ਠੀਕ ਹੈ, ਮਿਹਰਬਾਨੀ।
ਤੇ ਬਾਈ ਜੀ, ਬਾਹਰੋਂ ਵੀਰ ਭਰਾਵਾਂ ਦੀ ਕਿੰਨੀ ਇਸ ਵੇਲੇ ਮਦਦ ਮਿਲਦੀ ਪਈ, ਕੀ ਫੋਨ ਆ ਰਹੇ ਇਸ ਵੇਲੇ ਤੁਹਾਨੂੰ ਜੀ?
ਬੜੇ ਜੀ ਬੜੇ, ਮੈਂ ਤੁਹਾਨੂੰ ਦੱਸਦਾ ਸਾਡੇ ਮੋਹਾਲੀ ਦੇ ਜਿਹੜੇ ਮੇਨ ਸਾਡੇ ਜਾਣਕਾਰ ਲੋਕ ਹੈਗੇ ਆ, ਤਕਰੀਬਨ ਹਰ ਬੰਦੇ ਦਾ ਇਹ ਫੋਨ ਆ ਰਿਹਾ ਵੀ ਅਜੇਪਾਲ, ਤੁਸੀਂ Vicky MidduKhera ਫਾਊਂਡੇਸ਼ਨ ਬਣੀ ਹੈ, ਜੋ ਉੱਥੇ ਕੰਮ ਕਰ ਰਹੇ ਹੋ ਬੜਾ ਐਪਰੀਸ਼ੀਏਬਲ ਹੈ, ਤੇ ਸਾਡੇ ਤੋਂ ਜੋ ਮਦਦ ਚਾਹੀਦੀ ਹੈ ਸਾਨੂੰ ਦੱਸੋ।
ਹੂੰ
ਜਿਵੇਂ ਆਹ ਭਰਾ ਨਾਲ ਸਾਰੇ ਨਾਲ ਆਏ ਆ, ਸਾਰੀ ਟੀਮ ਹੈ ਸਾਡੀ ਅ, ਸਰਦੂਲਗੜ੍ਹ ਤੋਂ, ਤਕਰੀਬਨ ਸਾਰੇ ਪੰਜਾਬ 'ਚ ਸਾਡੀ ਅੱਡੋ ਅੱਡ ਥਾਵਾਂ ਦੇ ਉੱਤੇ ਵੋਲੰਟੀਅਰਸ ਹੈਗੇ ਆ, ਤੇ ਜਿਹੜੇ ਸਾਡੇ ਸਾਨੂੰ ਅ, ਪਿੱਛੋਂ ਸਪੋਰਟ ਵੀ ਕਰਦੇ ਆ, ਤੇ ਜਿੱਥੇ ਸਾਨੂੰ ਲੋੜ ਹੁੰਦੀ ਉੱਥੇ ਅਸੀਂ ਜਾਂਦੇ ਵੀ ਆ।
ਹੂੰ ਹੂੰ ਤੇ ਹੁਣ
ਸੋ ਇਸ ਕਰਕੇ ਸਾਰੇ ਭਰਾਵਾਂ ਦਾ ਬੜਾ ਸੰਯੋਗ ਹੈ। ਹਰ ਬੰਦੇ ਦੇ ਮਨ ਦੇ ਵਿੱਚ ਇੱਕ ਨਾ ਦਰਦ ਹੈ, ਉਹ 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 ਮਹਿਸੂਸ ਕਰਦਾ ਨੇ।
ਦਰਦ ਹੈ, ਬਿਲਕੁਲ ਦਰਦ ਕੱਟਿਆ ਜਾਊਗਾ,
ਹਾਂ, ਸਮਾਂ ਪੈ ਕੇ ਕੱਟਿਆ ਜਾਊਗਾ, ਗੁਰੂ ਮਹਾਰਾਜ ਦੀ ਕਿਰਪਾ ਹੋਣੀ ਹੈ ਜੀ ਸਾਰਿਆਂ ਤੇ, ਸਭ ਸੈੱਟ ਹੋ ਜਾਣਾ ਹੌਲੀ ਹੌਲੀ, ਤੁਸੀਂ ਦੇਖਿਓ।
ਕੀ ਪਤਾ ਪੰਜਾਬ ਨੂੰ ਇਕੱਠਾ ਕਰਨ ਵਾਸਤੇ ਆ ਵਿਧੀ ਬਣਾਈ ਹੋਵੇ ਜੀ, ਪਤਾ ਨਹੀਂ, ਕੁਝ ਨਹੀਂ ਪਤਾ।
ਵਿਧੀ ਬਣਾਈ ਹੋਵੇ।
ਤਾਂ ਬਿਲਕੁਲ ਇਕੱਠਾ ਹੁੰਦਾ ਨਜ਼ਰ ਆ ਰਿਹਾ।
ਹਾਂ, ਲੱਗਦਾ ਜੀ ਉਹ ਹੋ ਜਾਣਾ ਜੀ, ਪੰਜਾਬ ਨੇ ਹੋਣਾ, ਪੰਜਾਬ ਨੇ ਤਾਂ ਇਕੱਠੇ ਹੀ ਰਹਿਣਾ ਜੀ ਹੈ।
ਪੰਜਾਬ ਵੈਸੇ ਇਕੱਠਾ ਹੋ ਗਿਆ,
ਸੋ ਇਸ ਕਰ ਹਾਂ,
ਬਾਹਰ ਦੀ ਸਟੇਟਾਂ ਵੀ ਦੇਖੋ ਬਹੁਤ ਮਦਦ ਕਰ ਰਹੀਆਂ,
ਬਹੁਤ ਸਾਰੇ ਲੋਕ
ਅੱਛਾ, ਸਭ ਤੋਂ ਵੱਡੀ ਗੱਲ ਹੈ ਜੀ,
ਹਰਿਆਣਾ, ਉੱਤਰਾਖੰਡ।
ਜੀ।
ਅਸੀਂ ਕੱਲ ਅਸੀਂ ਆ ਰਹੇ ਸੀਗੇ, ਪਿੱਛੇ ਅਸੀਂ ਦੇਖਿਆ ਹਰਿਆਣਾ ਤੋਂ, ਯੂਪੀ ਤੋਂ, ਰਾਜਸਥਾਨ ਤੋਂ, ਤਕਰੀਬਨ ਹਰ ਜਗ੍ਹਾ ਦੇ ਉੱਤੋਂ।
ਕੱਲ ਜੰਮੂ ਕਸ਼ਮੀਰ ਤੋਂ ਇੱਕ ਪਰਿਵਾਰ ਆਇਆ ਜੀ, ਉਹ
ਮੈਂ ਕਹਿੰਦਾ ਜੀ ਕੋਈ ਅ, ਕ- ਹਰ ਬੰਦਾ ਹਰ ਇਹ 'ਚ ਸੋਚ ਰਿਹਾ ਵੀ ਇੱਥੇ ਆ ਕੇ ਮੈਂ ਅ, ਕੁਛ ਨਾ ਕੁਛ ਆਪਦੀ ਸ਼ਮ- ਸ਼ਮੂਲੀਅਤ ਕਰਾਂ।
ਹਰ ਧਰਮ ਹਰ ਵਰਗ।
ਸਾਡੇ ਅ, ਉੱਤਰਾਖੰਡ ਦੇ ਵਿੱਚ ਬੜੇ ਅਜ਼ੀਜ਼ ਦੋਸਤ ਹੈ, ਉਹਨਾਂ ਨਾਲ ਸਾਨੂੰ ਕੱਲ ਫੋਨ ਆਇਆ ਆਉਂਦੇ ਹੋਏ, ਕਹਿੰਦੇ ਵੀ ਐਂ ਕਰਕੇ ਅਸੀਂ ਵੀ ਅ, ਇੱਥੇ ਮਦਦ ਕਰਨਾ ਚਾਹੁੰਦੇ, ਸਾਨੂੰ ਕੋਈ ਪਿੰਨ ਪੁਆਇੰਟ ਕਰਕੇ ਦਿਓ ਪਿੰਡ। ਅਸੀਂ ਉਹਨਾਂ ਨੂੰ ਪਿੰਨ ਪੁਆਇੰਟ ਕਰਕੇ ਅਸੀਂ ਉਹਨਾਂ ਨੂੰ ਦੁਬਾਰਾ ਮੈਸੇਜ ਕਰ ਰਹੇ ਹਾਂ ਵੀ ਇੱਥੇ ਇੱਥੇ ਜਾਓ। ਹੁਣ ਉਹ ਵੀ ਦੋ ਚਾਰ ਦਿਨਾਂ ਦੇ ਵਿੱਚ ਉਹ ਵੀ ਆਉਣਗੇ ਸਾਡੇ ਕੋਲ।
ਤਾਂ ਬਿਲਕੁਲ ਨੇਕ ਸ਼ੁਰੂਆਤ ਹੈ।
ਠੀਕ ਹੈ।
ਤਾਂ ਤੁਸੀਂ ਵੇਖੋ, ਲੰਗਰਾਂ ਨੂੰ ਛੱਡ ਕੇ ਲੋਕਾਂ ਦੇ ਮੁੜ ਵਸੇਵੇ ਦੀ ਸ਼ੁਰੂਆਤ ਕੀਤੀ ਹੈ, ਤਾਂ ਚੰਗੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤਾਂ ਇਸ ਤਰ੍ਹਾਂ ਦੇ ਲੋਕ ਅਗਰ ਸਾਹਮਣੇ ਆਣਗੇ ਤਾਂ ਯਕੀਨਨ ਜਿਹੜਾ ਇਹ ਆਪਦਾ ਹੈ, ਇਸ ਦੇ ਦਰਦ ਨੂੰ ਖਤਮ ਕੀਤਾ ਜਾਏਗਾ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Dera Baba Nanak.